ਲੈ ਲਓ, ਮੰਮੀ ਸਾਹਮਣੇ ਬੈਠੇ ਆ।
ਲੈ,
ਮੈਂ ਅੱਗੇ ਸੋਚਣ ਇਹ ਵੀ ਦੱਸਦਾ ਤੁਹਾਨੂੰ ਲਿਆਂਦਾ ਕੀ ਆ।
ਇਹ ਕੀ ਲਿਆਂਦਾ ਵਾ?
ਮੈਂ ਪਤਾ ਕੀ ਸੋਚਣ ਡਿਆ ਸੀ? ਮੈਂ ਸੋਚਣ ਡਿਆ ਸੀ ਅਮਨ ਨੂੰ ਪਹਿਲਾਂ ਫੋਨ ਕਰ ਹੀ ਦਵਾਂ ਤੇ ਫੋਨ ਕਰਕੇ ਕਹਾਂ ਵੀ ਮੰਮੀ ਨੂੰ ਗਾਂਹ ਪਿਛਾਂਹ ਕਰ ਦੇ ਤੇ ਫਿਰ ਮੈਂ ਆਵਾਂ। ਫਿਰ ਮੈਂ ਇਹ ਚੀਜ਼ ਸੋਚੀ ਕਿ ਚਲੋ ਮੰਮੀ ਗਾਂਹ ਪਿਛਾਂਹ ਹੀ ਹੋਣੇ, ਕੰਮ ਕੁੰਮ ਕਰਨ ਦੇ ਹੋਣੇ ਆ, ਤੇ ਲੈ ਜਾਣਾ ਮੈਂ ਇਦਾਂ ਹੀ ਸਮਾਨ। ਇਹ ਮੈਂ ਕੀ ਲੈ ਕੇ ਆਇਆ ਵਾਂ ਅੱਜ ਹੁਣ ਤੁਹਾਨੂੰ ਸਾਰਿਆਂ ਨੂੰ ਵਿਖਾ ਦਈਏ। ਤੇ ਇਹ ਲੈ ਕੇ ਆਇਆ ਮੈਂ ਮੰਮੀ ਜੀ ਦੇ ਮਨਪਸੰਦ ਦਾ ਸਮਾਨ, ਜਿਹੜਾ ਮੰਮੀ ਜੀ ਨੂੰ ਬੜਾ ਹੀ ਜ਼ਿਆਦਾ ਪਸੰਦ ਵਾ ਤੇ ਮੈਨੂੰ ਕਹਿਣ ਡੇ ਸੀ ਲਿਆਉਣਾ ਵਾ। ਤੇ ਉਦਾਂ ਤੇ ਮੈਂ ਮੰਮੀ ਜੀ ਨੂੰ ਨਾਲ ਲੈ ਕੇ ਜਾਣਾ ਸੀ, ਪਰ ਹੁਣ ਮੈਂ ਇਕੱਲਾ ਹੀ ਲੈ ਆਇਆ ਵਾਂ। ਮੈਨੂੰ ਦੱਸ ਦਿੱਤਾ ਸੀ ਮੰਮੀ ਜੀ ਨੇ ਕੀ ਕੀ ਲਿਆਉਣਾ ਸੀ, ਉਦੋਂ ਕਹਿੰਦੇ ਲਿਆਵਾਂਗੇ, ਤੇ ਅੱਜ ਫਿਰ ਮੰਮੀ ਜੀ ਮੈਂ ਲੈ ਆਇਆ ਜੀ।
ਤੇ ਤੂੰ ਮੈਨੂੰ ਦੱਸਿਆ ਨੀ ਇੱਕ ਵਾਰੀ ਵੀ ਆ ਮੰਮੀ ਮੈਂ ਲੈਣ ਚੱਲਿਆ ਵਾਂ।
ਆਹ ਲਓ, ਆਹ ਲੈ ਕੇ ਆਇਆ ਵਾਂ ਜਿਹੜਾ ਉਰੀ ਪੂਰੀ ਕਰਦਾ, ਉਹਨੂੰ ਕੁੱਟਣਾ।
ਇਹ ਡੰਡਾ ਜਿਹੜਾ ਨਾ ਸਾਡੇ ਉਹ ਭਾਰਾ ਬੜਾ ਚੁੱਕਿਆ ਨਹੀਂ ਜਾਂਦਾ ਸੀਗਾ, ਤੇ ਹੌਲਾ ਜਿਹਾ ਡੰਡਾ ਚਾਹੀਦਾ ਸੀ ਜਿਹੜਾ ਨਾ ਆਸਾਨੀ ਨਾਲ।
ਹੂੰ ਵੇਖ ਲਓ ਮੰਮੀ, ਮੈਂ ਤੁਹਾਡੇ ਤੋਂ ਬਿਨਾਂ ਹੀ ਲੈ ਆਇਆ। ਤੇ ਆਓ ਫਿਰ ਵਿਖਾਈਏ ਕੀ ਕੀ ਲਿਆਂਦਾ ਵਾ। ਆ ਲੈ ਅਮਨ, ਤੈਨੂੰ ਬੜੀ ਰੀਝ ਸੀ ਨਾ ਕੁੱਲੜ ਦੀ, ਤੇ ਕੁੱਲੜ ਲੈ ਕੇ ਆਇਆ ਵਾ।
ਹੂੰ।
ਤੇ ਇਹ ਆਪਾਂ ਕੁੱਲੜ ਪੀਜ਼ਾ ਬਣਾਵਾਂਗੇ ਹਨਾ।
ਕਿੰਨੇ ਲਿਆਂਦੇ?
ਗਲਾਸ
ਤਿੰਨ ਹੀ ਲੈ ਕੇ ਆਇਆ। ਤੇ ਅੱਜ ਦੀ ਰੀਝ ਮੰਮੀ ਜੀ ਨੂੰ ਹੀ,
ਸੋਹਣੇ ਆ ਨਾ।
ਅੱਜ ਦੀ ਰੀਝ ਹੀ ਮੰਮੀ ਜੀ ਨੂੰ।
ਲੈ, ਇਹ ਵੀ ਲਿਆਂਦਾ ਵਾ।
ਇਹ ਕੀ ਕਹਿੰਦੇ ਹੁੰਦੇ ਇਹਨੂੰ, ਤੋੜੀ?
ਹਾਂ, ਇਹਨੂੰ ਤੋੜੀ ਕਹਿੰਦੇ ਆ। ਤੇ ਮੈਨੂੰ ਬੜੀ ਰੀਝ ਸੀ ਵੀ ਮੈਂ ਤੋੜੀ ਵਿੱਚ ਦਾਲ ਬਣਾਵਾਂ, ਮਿਕਸ ਦਾਲ ਜਿਹੜੀ ਹੁੰਦੀ ਹੈ ਨਾ, ਉਹ ਬਣਾਵਾਂ ਮੈਂ।
ਹਾਂ, ਮੰਮੀ ਜੀ ਕਹਿੰਦੇ ਮੈਂ ਤੋੜੀ ਦੇ ਵਿੱਚ ਬਣਾਇਆ ਕਰਨੀ ਆ ਮੈਂ ਦਾਲ ਸਬਜ਼ੀਆਂ, ਤੇ ਇਹਦੇ ਵਿੱਚ ਬਣਦੀ ਵੀ ਬੜੀ ਸਵਾਦ ਵਾ। ਜਿੱਦਾਂ ਆਪਾਂ ਕਹਿ ਨਾ ਲਈਏ ਇਦਾਂ ਰੈਸਟੋਰੈਂਟ ਟਾਈਪ ਹਨਾ, ਉਹ
ਹਾਂ,
ਹੂੰ।
ਇਹਦੇ ਵਿੱਚ ਬਣਾਉਂਦੇ ਆ ਤੇ ਵੱਖਰਾ ਸਵਾਦ ਹੁੰਦਾ।
ਇਹਦਾ ਵੱਖਰਾ ਸਵਾਦ ਹੁੰਦਾ ਕਿਉਂਕਿ ਚੁੱਲ੍ਹੇ ਤੇ ਬਣੀ।
ਇਹਦੇ ਵਿੱਚ ਜਿੱਦਾਂ ਸਾਗ ਵੀ ਬਣ ਜਾਂਦਾ, ਹਰ ਇੱਕ ਚੀਜ਼ ਬਣ ਜਾਂਦੀ ਹੈ ਨਾ।
ਹਾਂਜੀ, ਹੋਰ
ਸਾਗ ਵੀ ਬਣ ਜਾਂਦਾ ਇਹਦੇ ਵਿੱਚ?
ਹਾਂ, ਚੱਲ ਵਧੀਆ ਕੀਤਾ ਬਬਲੂ, ਆਹ ਸਗੋਂ ਮੈਂ ਚੀਜ਼ਾਂ ਮੰਗਣ ਡਈ।
ਵੇਖ ਲਓ ਮੈਂ ਲਿਆਂਦੀਆਂ। ਤੇ ਚਲੋ ਇਹ ਹੋ ਗਈਆਂ ਇੱਕ ਪਾਸੇ। ਤੇ ਆਹ ਅੱਜ ਕੁੱਲੜ, ਇਹਦੇ ਵਿੱਚ ਆਪਾਂ ਕੁੱਲੜ ਪੀਜ਼ਾ ਬਣਾਵਾਂਗੇ, ਠੀਕ ਆ।
ਹੂੰ।
ਇਹਦੀ ਮੈਨੂੰ ਵੀ ਰੀਝ ਹੈਗੀ ਤੇ ਅਮਨ ਨੂੰ ਵੀ ਰੀਝ ਆ, ਤੇ ਮੈਂ ਲੈ ਆਂਦੇ ਫਿਰ ਕੁੱਲੜ।
ਤੇ ਤੂੰ ਤਿੰਨ ਹੀ ਲਿਆਂਦੇ, ਵੇਖ ਲਾ ਹਨਾ, ਅਸੀਂ ਤਿੰਨ ਜਾਣੇ ਆ।
ਤੇ ਤੇ ਉਹ ਉੱਥੇ ਹੈ ਹੀ ਤਿੰਨ ਹੀ, ਉਹ ਕਹਿੰਦਾ ਹੈ ਹੀ ਤਿੰਨ ਵਾ, ਤੇ ਫਿਰ ਮੈਂ ਤਿੰਨ ਹੀ ਲੈ ਆਇਆ।
ਅੱਛਾ,
ਤੇ ਚਲੋ ਇਹ ਹੋ ਗਈਆਂ।
ਸੋਹਣਾ ਡਿਜ਼ਾਈਨ ਵੀ ਕਿੰਨਾ ਸੋਹਣਾ ਪਿਆ ਬਬਲੂ।
ਹੁਣ ਤੁਹਾਨੂੰ ਇੱਕ ਚੀਜ਼ ਹੋਰ ਵਿਖਾਲਦੇ ਆ,
ਇਹ ਕੀ ਲਿਆਂਦਾ ਵਾ?
ਇਹ ਵੀ ਦੱਸ ਦੇਣਾ ਤੁਹਾਨੂੰ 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 ਪਤਾ ਹੀ ਆ, ਪਰ ਤੁਹਾਨੂੰ ਚੇਤਾ ਭੁੱਲ ਗਿਆ ਹੁਣ ਲੱਗਦਾ।
ਟਿਫਨ ਵਾ? ਲੱਗਣ ਤਾਂ ਟਿਫਨ ਡਿਆ ਵੇ ਤਾਂ।
ਇਹ ਟਿਫਨ ਨਹੀਂ ਆ।
ਟਿਫਨ ਵਰਗਾ ਵਗਿਆ ਨਾ ਉੱਪਰੋਂ।
ਆਹ ਲੋ ਕੜਾਈ, ਇਹ ਵੀ ਮਿੱਟੀ ਦੀ ਆ।
ਕੜਾਹੀ, ਅੱਛਾ। ਕਿੰਨੀ ਸੋਹਣੀ ਬਣੀ ਹੈ ਨਾ।
ਹਾਂ, ਵਧੀਆ ਨਾ।
ਹੂੰ।
ਹਾਂ, ਆਹ ਢੱਕਣ ਆ ਇਹਦਾ, ਤੇ ਇਹਦੇ ਉੱਪਰ ਐਂ ਕਰਕੇ ਢੱਕ ਦੇਣਾ।
ਆਹ ਤੇ ਵਧੀਆ ਕੀਤਾ ਵਾ। ਹੈਂ, ਸੁੱਕੀ ਸਬਜ਼ੀ ਬਣਾਉਣ ਨੂੰ ਹਨਾ, ਜਿਸ ਤਰ੍ਹਾਂ ਮਤਲਬ ਪਕੌੜੇ ਵੀ ਕੱਢ ਲਿਆ ਕਰਾਂਗੇ, ਸੁੱਕੀ ਸਬਜ਼ੀ ਵੀ ਜੋ ਮਰਜ਼ੀ ਹਨਾ ਇੱਥੇ ਬਣਾ ਲਾ।
ਹਾਂ, ਹੋਰ
ਕਿੰਨੇ ਸੋਹਣਾ ਹੈਂਡਲ ਜਿਹਾ ਬਣਿਆ ਨਾ ਉਹਦੇ ਨਾਲ।
ਹਾਂ,
ਇਹ ਬਬਲੂ ਲੱਗਣ ਨਹੀਂ ਡਈ ਜਿੱਦਾਂ ਮਿੱਟੀ ਦੀ ਹੁੰਦੀ ਹੈ ਨਾ,
ਨਹੀਂ ਹੈਗੀ ਮਿੱਟੀ ਦੀ ਆ। ਫਿਰ ਉਹਨਾਂ ਨੇ ਉਹ ਮੈਨੂੰ ਲੱਗਦਾ ਕੋਈ ਪੋਲਿਸ਼ ਪਾਲਿਸ਼ ਮਾਰ ਕੇ ਤੇ
ਕਿੰਨੀ ਸਫਾਈ ਜੀ ਦੇ ਨਾਲ
ਹੂੰ,
ਉਹ ਕੀਤੀ ਆ ਨਾ।
ਨਾ।
ਕਿੰਨੀ ਉਹ ਸਾਫ਼ ਲੱਗਣ ਦੀ ਹੈ ਨਾ ਵਿੱਚੋਂ।
ਫਿਰ ਇਹਦੇ ਵਿੱਚ ਸਬਜ਼ੀਆਂ ਵਗੈਰਾ ਬਣਨੀਆਂ ਨਾ।
ਪਿੱਛੋਂ ਇੰਡਕਸ਼ਨ ਵਾਲਾ ਚਿੰਨ੍ਹ ਦਿੱਤਾ।
ਆਹੋ,
ਹਨਾ।
ਹੈਂ,
ਬਣਾਈ ਮਾਡਰਨ ਟਾਈਪ ਦੀ ਆ, ਪਰ ਹੈਗੀ ਮਿੱਟੀ ਦੀ ਆ।
ਹੂੰ, ਇੰਡਕਸ਼ਨ ਤੇ
ਹਾਂ,
ਆ ਵੇਲਾ ਹੈਂਡਲ ਵੀ ਲੱਗੇ ਆ ਨਾ ਇਹਨੂੰ।
ਜਿੱਦਾਂ ਹੁੰਦਾ ਨਾ ਰੱਖਣ।
ਹੈਂਡਲ ਵੀ ਦਿੱਤੇ ਆ।
ਇਹ ਗਰਮ ਵੀ ਨਹੀਂ ਨਹੀਂ ਹੁੰਦੀ ਹੋਣੀ ਹੈ ਨਾ ਮੰਮੀ ਜੀ?
ਹਾਂ, ਆ ਹੈਂਡਲ ਉਦਾਂ ਮਿੱਟੀ ਚੱਲ ਗਰਮ ਹੋ ਜਾਂਦੀ ਆ, ਵੈਸੇ ਆ ਵੀ ਹੈਂਡਲ ਜੇ ਨਾ ਇਦਾਂ ਫੜਨ ਰੱਖਣ ਵਾਸਤੇ।
ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਦੇ ਹੁੰਦੇ ਸੀ ਨਾ ਵੀ ਅਹ, ਲੋਹੇ ਦੀ ਜਿਹੜੀ ਕੜਾਈ ਨਾ ਵਰਤਿਆ ਕਰੋ, ਨਾ ਵਰਤਿਆ ਕਰੋ। ਉਹ ਹੈਗੀ ਲੋਹੇ ਦੀ ਨਹੀਂ ਹੈਗੀ, ਆ ਸੌਰੀ,
ਲੋਹੇ ਦੀ ਨਹੀਂ, ਦੂਸਰੀ ਆ ਉਹ।
ਨਹੀਂ, ਇਹ ਨਹੀਂ, ਇਹਦੀ
ਸਟੀਲ ਦੀ ਘਰੇ ਹੈ ਨਾ,
ਨਹੀਂ ਨਹੀਂ,
ਸਿਲਵਰ ਦੀ, ਸਿਲਵਰ ਦੀ।
ਸਿਲਵਰ ਦੀ। ਹਾਂਜੀ, ਤੁਸੀਂ ਸਾਰੇ ਕਹਿੰਦੇ ਸੀ ਸਿਲਵਰ ਦੀ ਨਾ ਵਰਤਿਆ ਕਰੋ, ਪਰ ਉਹ ਸਿਲਵਰ ਦੀ ਨਹੀਂ ਹੈਗੀ, ਉਹ ਪਰਥ ਦੀ ਹੈ ਨਾ ਮੰਮੀ, ਪਰਥ ਕੋਈ
ਹਾਂ, ਜਿਸ ਤਰ੍ਹਾਂ
ਭਰਥ।
ਹੁੰਦੀ ਆ।
ਨਾ ਜੇ ਚ ਅਸੀਂ ਸਾਗ ਬਣਾਉਂਦੇ ਆ ਨਾ
ਪਤਾ ਨੀ ਕੀ।
ਹਾਂਜੀ,
ਭਾਰੇ ਪਤੀਲੇ, ਉਹਦੇ ਨਾਲ ਦੀ ਭਾਰੀ ਕੜਾਹੀ ਆ।
ਆਪਾਂ ਉਹ ਸਾਰਾ ਕੰਮ ਹੀ ਮੁਕਾਤਾ, ਆਪਾਂ ਆਹ ਲਿਆਂਦੇ ਭਾਂਡੇ, ਠੀਕ ਆ।
ਪਰ ਇਹਨਾਂ ਨੂੰ ਅਸੀਂ ਗੈਸ ਤੇ ਵੀ ਰੱਖ ਸਕਦੇ।
ਹਾਂ,
ਹਾਂ, ਗੈਸ ਤੇ ਵੀ ਰੱਖ ਸਕਦੇ ਆ, ਉਹੀ ਸੇਕ ਹੀ ਪੈਣਾ ਇਹਨਾਂ ਨੂੰ।
ਗੈਸ
ਹੂੰ।
ਤੇ ਇਹਨਾਂ ਵਿੱਚ ਹੁਣ ਬਣਾਵਾਂਗੇ ਅਸੀਂ ਸਭ ਤੋਂ ਪਹਿਲਾਂ ਸਬਜ਼ੀ, ਠੀਕ ਆ। ਤੁਹਾਨੂੰ ਦੱਸਾਂਗੇ ਕੋਈ ਵੀ ਜਿਹੜੀ ਵੀ ਬਣਾਵਾਂਗੇ, ਤੇ ਇਹਦੇ ਵਿੱਚ ਦਾਲ ਬਣਨੀ ਹੈ ਪਹਿਲਾਂ।
ਹੂੰ। ਪਰ ਜਿਹੜੀ ਕੜੀ ਆ, ਉਹ ਕੜੀ ਕਹਿਣ ਡਈ ਆ, ਕੜਾਈ, ਜਿਹੜੀ ਕੜਾਈ ਆ ਉਹ ਉਹ ਬੜੀ ਲਿਸ਼ਕਣ ਡਈ ਤੇ ਆਹ ਵਾਲੀ ਥੋੜੀ ਜਿਹੀ ਫਿੱਕੀ ਜਿਹੀ ਆ, ਕੀ ਗੱਲ?
ਹਾਂ ਹਾਂ, ਉਹ ਫਿਰ ਪਤਾ ਨਹੀਂ ਇਹ ਕੀ ਗੱਲ ਆ ਅਮਨ।
ਇਹ ਤੇ ਏਦਾਂ ਨਾ ਪੋਲਿਸ਼ ਜਿਹੜੀ ਮਾਰੀ ਹੁੰਦੀ ਆ ਨਾ, ਉਹ ਮਾਰੀ ਬਬਲੂ ਇੱਥੇ ਮੈਨੂੰ ਲੱਗਦਾ।
ਇਹਨਾਂ ਵਿੱਚ ਮੰਮੀ ਜੀ ਜਿੱਦਾਂ ਮੰਨ ਲਓ ਹੁਣ ਇਹਦੇ ਵਿੱਚ ਪਹਿਲਾਂ ਪਾਣੀ ਪੂਣੀ ਪਾਵਾਂਗੇ ਜਾਂ ਕਿੱਦਾਂ ਇਹਨਾਂ ਨੂੰ ਸਾਫ਼ ਕਰਨਾ ਪੈਣਾ ਨਾ?
ਇਹਨੂੰ ਸਾਫ਼ ਕਰਨਾ ਪੈਣਾ ਪਹਿਲਾਂ।
ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਕੇ ਨਾ ਤੇ ਫਿਰ ਇਹਦੇ ਵਿੱਚ ਪਾਣੀ ਭਰ ਲਾਂਗੇ ਤੇ ਵੇਖਾਂਗੇ ਨਾ ਪਾਣੀ ਭਰ ਕੇ, ਕਹਿੰਦੇ ਪਾਣੀ ਭਰਨਾ ਚਾਹੀਦਾ ਵਾ।
ਹਾਂਜੀ। ਹੂੰ ਹੂੰ
ਫਿਰ ਜਿਸ ਤਰ੍ਹਾਂ ਜਿਹੜੇ ਮਾੜੇ ਮੋਟੇ ਹੁੰਦੇ ਛੇਕ ਜੇ ਹਨਾ।
ਬੰਦ ਹੋ ਜਾਂਦੇ, ਭਰ ਜਾਂਦੇ ਹਨਾ।
ਹਾਂ ਹਾਂ, ਭਰ ਜਾਂਦੇ ਆ।
ਤੇ ਹੁਣ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਸਾਨੂੰ, ਠੀਕ ਆ, ਵੀ ਕਿੱਦਾਂ ਦੇ ਲੱਗੇ ਤੁਹਾਨੂੰ ਭਾਂਡੇ। ਤੇ ਹੁਣ ਇਹਨਾਂ ਵਿੱਚ ਆਪਾਂ ਕੋਈ ਚੀਜ਼ ਤਿਆਰ ਕਰਾਂਗੇ ਡਿਸ਼, ਠੀਕ ਆ। ਇਹਦੇ ਵਿੱਚ ਤੇ ਇਹਦੇ ਵਿੱਚ ਕੋਈ ਵੀ ਕਰਾਂਗੇ, ਤੇ ਇਹਦੇ ਵਿੱਚ ਤੇ ਇੱਕੋ ਹੀ ਬਣਨੀ ਆ ਕੁੱਲੜ।
ਨਹੀਂ, ਪਾਣੀ ਵੀ ਪੀਤਾ ਜਾ ਸਕਦਾ ਵਾ, ਚਾਹ ਪੀਓ।
ਹਾਂ, ਪਾਣੀ ਉਹਦਾ ਇਹਦੇ ਵਿੱਚ ਇੱਕ ਉਹ ਬਣਾਉਂਦੇ ਹੁੰਦੇ ਨਾ ਤੰਦੂਰੀ ਚਾਹ ਕੁਝ
ਹੂੰ।
ਇਹਦੇ ਇਹਦਾ ਇਹ ਟ੍ਰੇਨ ਵਿੱਚ ਵੀ ਦਿੰਦੇ ਆ ਚਾਹ ਪਾ ਕੇ ਹਨਾ।
ਹਨਾ, ਉਹੀ ਇਹ ਤੰਦੂਰੀ ਚਾਹ ਜੀ ਬਣਾਉਂਦੇ ਆ ਕੁਝ ਪਾ ਕੇ ਹਨਾ।
ਉਹ ਜਿਹੜੀ ਵੇਖਿਆ, ਜਿਹੜੀ ਰੇਤ ਦੇ ਵਿੱਚ ਗਰਮ ਕਰਦੇ ਹਨਾ, ਉਹੀ ਹੈ ਨਾ?
ਹਾਂ,
ਨਹੀਂ, ਰੇਤ ਦੇ ਵਿੱਚ ਨਹੀਂ, ਨਹੀਂ ਰੇਤ 'ਚ ਨਹੀਂ ਹੁੰਦੀ।
ਹੂੰ। ਉਹ ਨਹੀਂ ਨਹੀਂ, ਉਹ ਵੀ ਹੁੰਦੀ ਆ।
ਅੱਛਾ, ਕਰਦੇ ਤੈਨੂੰ ਮੈਂ ਅੱਗ 'ਚ ਹੀ ਵੇਖੇ ਵੈਸੇ, ਪਰ ਇਹਦੇ 'ਚ ਅਸੀਂ ਸਭ ਤੋਂ ਪਹਿਲਾਂ ਕੁੱਲੜ ਬਣਾਵਾਂਗੇ, ਠੀਕ ਆ।
ਹੂੰ।
ਸੋਹਣੇ ਲੱਗਣ ਦੇ ਗਲਾਸ ਵੀ, ਡਿਜ਼ਾਈਨ ਵੀ ਬਹੁਤ ਵਧੀਆ ਪਿਆ ਗਲਾਸਾਂ ਦਾ ਹਨਾ।
ਤਿੰਨੇ ਵੱਖੋ ਵੱਖ ਹਨਾ।
ਹੂੰ ਆ ਘੱਟਾ ਵਾ ਵਿੱਚ।
ਕੜਾਈ ਤੇ ਬਹੁਤ ਜ਼ਿਆਦਾ ਵਧੀਆ ਲੱਗਣ ਡਈ ਇਹਦੇ।
ਹੋਰ ਕੜਾਈ ਤੇ ਲੱਗਣੀ ਡਈ, ਮਿੱਟੀ ਦੀ ਕੜਾਈ ਹੁੰਦੀ ਹੈ ਨਾ।
ਹੂੰ।
ਹੂੰ। ਉਹਦੇ ਹੈਂਡਲ ਹੀ ਬੜੇ ਸੋਹਣੇ ਬਣੇ ਆ ਇਹਦੇ।
ਤੇ ਹਾਂ, ਤੇ ਇਹਨੂੰ ਮੰਮੀ ਜੀ ਨੂੰ ਨਾ ਸਾਡੇ ਨੂੰ ਬੜੀ ਰੀਝ ਸੀ ਇਹ ਚੀਜ਼ ਦੀ, ਤੇ ਉਦਾਂ ਮੈਂ ਮੰਮੀ ਜੀ ਨੂੰ ਨਾਲ ਲੈ ਕੇ ਜਾਣਾ ਸੀ, ਪਰ ਮੈਂ ਸੋਚਿਆ ਕਿ ਚਲੋ ਕਿਉਂ ਨਾ ਆਪਾਂ ਇਹ ਚੀਜ਼ਾਂ ਮੈਂ ਨਾ ਬਾਏ ਕਰ ਲੈਣਾ ਵਾ ਤੇ ਇਕੱਲਾ ਹੀ ਫਿਰ ਮੈਂ ਜਾ ਕੇ ਤੇ ਮੰਮੀ ਜੀ ਨੂੰ ਸਰਪ੍ਰਾਈਜ਼ ਦੇ ਦੂੰਗਾ। ਤੇ ਮੰਮੀ ਜੀ ਸਾਹਮਣੇ ਬੈਠੇ, ਮੈਂ ਸੋਚਿਆ ਸੀ ਚਲੋ ਕੋਈ ਗੱਲ ਨਹੀਂ, ਕੰਮ ਕੁਮ ਕਰਨੀ ਡੇ ਹੁੰਦੇ ਆ ਨਾ
ਹੂੰ।
ਮੈਂ ਤੇ ਵਲੋਗ ਵੇਖਣ ਡਈ ਸੀਗੀ ਬਰਕਤ।
ਕੋਈ ਪਰਾਂ ਪਰਾਂ। ਹੂੰ ਅੱਛਾ ਅੱਛਾ,
ਹਾਂ,
ਵੀਡੀਓ।
ਵੀਡੀਓ ਤੇ ਚਲੋ ਕੋਈ ਗੱਲ ਨਹੀਂ, ਵੈਸੇ ਵੀ ਵਿਖਾਉਣੇ ਹੀ ਤੇ ਏਦਾਂ ਹੀ ਵਿਖਾ ਦਿੱਤੇ ਆ ਹਨਾ।
ਵੀਡੀਓ, ਹਾਂ ਵੀਡੀਓ।
ਇਹ ਵੀ ਸਰਪ੍ਰਾਈਜ਼ ਹੀ ਹੋ ਗਿਆ ਵਾ ਜਿਹੜਾ ਮੈਂ ਇਕੱਲਾ ਹੀ ਲੈ ਆਇਆ ਮੰਮੀ ਜੀ ਵਾਸਤੇ।
ਹੂੰ।
ਹੁਣ ਬਬਲੂ ਜਿਹੜਾ ਨਾ ਚੀਜ਼ਾਂ ਮੈਨੂੰ ਨਹੀਂ ਖੜਦਾ, ਹੁਣ ਕੱਲਾ ਹੀ ਲੈ ਆਉਂਦਾ ਜਾ ਜਾ ਕੇ ਹੈ।
ਤੇ ਜਦੋਂ ਚੀਜ਼ਾਂ ਤੁਸੀਂ ਮੈਨੂੰ ਦੱਸ ਦਿੱਤੀਆਂ ਵੀ ਆਹ ਲਿਆਉਣੀਆਂ ਵਾ, ਫਿਰ ਖਰੀਦ ਲਿਆ ਮੈਂ, ਹੋਰ ਕੀ ਕਰਨਾ
ਤੈਨੂੰ ਉਹਦਾ ਖਰੀਦਣ ਦਾ ਪਤਾ ਲੱਗ ਗਿਆ ਹੁਣ ਚੀਜ਼ਾਂ ਕਿੱਦਾਂ ਖਰੀਦੀਦੀਆਂ?
ਤੇ ਕਿੱਦਾਂ ਖਰੀਦਣੀਆਂ ਦੱਸ, ਉਹਦਾ ਮੰਤਰ ਪੜਨਾ ਕੋਈ। ਤੇ ਹੁਣ ਤੁਹਾਨੂੰ ਇਹਨਾਂ ਦੇ ਪ੍ਰਾਈਸ ਬਾਰੇ ਦੱਸ ਦਈਏ ਫਿਰ ਸਾਰਿਆਂ ਦਾ ਕੀ ਕੀ ਪ੍ਰਾਈਸ ਲੱਗਾ ਹਨਾ ਮੰਮੀ ਜੀ।
ਹੂੰ।
ਇਹ ਆਹ ਵਾਲੀ ਆਈ ਆ ਚਾਰ ਸੌ ਦੀ,
ਅੱਛਾ,
ਠੀਕ ਆ, ਚਾਰ ਸੌ ਦੀ ਆਹ ਵਾਲੀ।
ਤੇ ਆਹ ਦੋ ਸੌ ਦੀ ਦਿੱਤੀ ਇਹਨਾਂ, ਠੀਕ ਆ, ਢੱਕਣ ਦੇ ਨਾਲ ਵਿੱਚ ਢੱਕਣ ਪਾ ਕੇ।
ਠੀਕ ਆ। ਵਿੱਚੋਂ ਢੱਕਣ ਪਾ ਕੇ।
ਤੇ ਆਹ ਵਾਲੇ ਸੌ ਦੇ ਤਿੰਨ ਗਲਾਸ। ਇਹ ਹੈਗੇ ਵੈਸੇ ਪੰਜਾਹਾਂ ਦਾ ਇੱਕ ਕਹਿੰਦਾ ਸੀ ਅੰਕਲ, ਤੇ ਡੇਢ ਸੌ ਦੇ ਬਣਦੇ ਸੀ।
ਅੱਛਾ,
ਫਿਰ ਮੈਂ ਕਿਹਾ ਅੰਕਲ ਹੁਣ ਇਹ ਉੱਪਰੋਂ ਖਰਾਬ ਵੀ ਹੈਗੇ ਆ ਤੇ ਥੋੜੀ ਜਿਹਾ ਕਰੋ ਸਾਨੂੰ।
ਹੂੰ। ਲੈਸ ਕਰੋ।
ਤੇ ਅੰਕਲਾਂ ਤੇ ਚੱਲ ਠੀਕ ਆ, ਤੂੰ ਤਿੰਨੇ ਲੈ ਜਾ ਤੇ ਸੌ ਦੇ ਜਾ। ਮੈਂ ਕਿਹਾ ਚਲੋ ਠੀਕ ਆ, ਮੈਂ ਫਿਰ ਸੌ ਦੇ ਦਿੱਤਾ ਅੰਕਲ ਨੂੰ, ਠੀਕ ਆ। ਤੇ ਆਹ ਡੰਡਾ ਪੰਜਾਹਾਂ ਦਾ, ਠੀਕ ਆ। ਇਹ ਆਇਆ ਸਸਤਾ ਵਾ, ਪਰ ਇਹ ਸੱਟ ਬੜੀ ਡੂੰਗੀ ਮਾਰਦਾ।
ਇਹਦਾ ਚੇਤਾ ਹੀ ਤੈਨੂੰ
ਛੋਟਾ ਘੱਟ ਬਣਾ ਹੈ ਪਰ ਕਿ ਠੀਕ ਆ।
ਆਹੋ, ਛੋਟਾ ਘੱਟ ਵਾ, ਵਧੀਆ ਵਾ, ਨਾਲੇ ਹੈਂਡੀ ਜਿਹਾ ਵਾ ਹਨਾ, ਵਧੀਆ ਵਾ।
ਹੂੰ
ਨਹੀਂ ਬਹੁਤੇ ਲੰਬੇ ਵੀ ਨਹੀਂ ਚੰਗੇ ਲੱਗਦੇ।
ਉਹ ਸਾਡੇ ਕੋਲ ਜ਼ਿਆਦਾ ਵੱਡਾ ਵਾ ਨਾ ਉਹ ਵਾਲਾ, ਤੇ ਉਹ ਨਹੀਂ ਸਹੀ ਜਿਹਾ ਲੱਗਦਾ ਹਨਾ।
ਹੂੰ।
ਤੇ ਆਹ ਠੀਕ।
ਅੱਗੇ ਵੀ ਸਾਡਾ ਇਦਾਂ ਦਾ ਸੀ ਤੇ ਉਹ ਟੁੱਟ ਗਿਆ ਵਾ, ਤੇ ਉਹ ਜ਼ਿਆਦਾ ਹੀ ਵੱਡਾ ਬਬਲੂ ਨੇ ਲਿਆਂਦਾ, ਭਾਰਾ ਜਿਹਾ।
ਹਾਂਜੀ, ਚਲੋ ਕੋਈ ਨਹੀਂ, ਆ ਛੋਟਾ ਲਿਆਂਦਾ ਹੁਣ। ਤੇ ਬਾਕੀ ਹੁਣ ਸਾਨੂੰ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਆ। ਰੇਟ ਦਾ ਤੁਹਾਨੂੰ ਪਤਾ ਲੱਗ ਗਿਆ ਵਾ। ਤੇ ਜੇ ਤੁਸੀਂ ਵੀ ਚਾਹਵਾਨ ਵਾ ਇਹ ਚੀਜ਼ਾਂ ਦੇ, ਇਹ ਪੁਰਾਣੀਆਂ ਜਿਹੜੀਆਂ ਓਲਡ ਚੀਜ਼ਾਂ ਵਾ, ਇਹ ਸਗੋਂ ਵਧੀਆ ਸਾਂਭ ਕੇ ਰੱਖਣੀਆਂ ਚਾਹੀਦੀਆਂ ਸਾਨੂੰ, ਹਨਾ ਮੰਮੀ ਜੀ?
ਹਾਂ,
ਹੁਣ ਫੇਰ ਉਹੀ ਹਨਾ ਚੀਜ਼ਾਂ ਆਈ ਜਾਣ ਡੀਆਂ ਦੌਰ ਤੋਂ ਫੇਰ।
ਹਾਂ, ਹੁਣ ਸਗੋਂ ਜ਼ਿਆਦਾ ਲੋਕ ਪਸੰਦ ਕਰਨ ਦੇ ਇਹ ਚੀਜ਼ ਨੂੰ, ਹਨਾ।
ਹੂੰ।
ਆ ਵੇਖ ਲਓ ਹੁਣ ਕਿਦਾਂ, ਹੁਣ ਕਿੰਨੀਆਂ ਮਹਿੰਗੀਆਂ ਵਾ, ਪਹਿਲਾਂ ਲੋਕ ਪਹਿਲਾਂ ਸਸਤੀਆਂ ਸੀਗੀਆਂ।
ਉਦੋਂ ਕੋਈ ਲੈਂਦਾ ਨਹੀਂ।
ਹਾਂ, ਉਦੋਂ ਕੋਈ ਲੈਂਦਾ ਨਹੀਂ, ਕਿਉਂਕਿ ਹੁਣ ਆ ਗਏ ਆ ਦੂਸਰੇ ਭਾਂਡੇ ਬੜੇ ਆ ਗਏ ਆ ਸਿਲਵਰ ਵਗੈਰਾ ਦੇ, ਹਨਾ, ਸਟੀਲ ਦੇ, ਤੇ ਇਹ ਕਰਕੇ ਜਿਹੜੀਆਂ ਵਾ ਹੁਣ ਇਹ ਮਹਿੰਗੀਆਂ ਹੋ ਗਈਆਂ।
ਹੂੰ। ਹੁਣ ਉਹ ਵਾਲੇ ਨੋਨ ਸਟਿਕ ਆ ਗਏ ਆ ਨਾ ਜ਼ਿਆਦਾ, ਸਾਰੇ ਉਹੀ ਵਰਤਣ ਲੱਗ ਗਏ।
ਹਾਂ
ਪਹਿਲਾਂ ਪੁਰਾਣੇ ਜ਼ਮਾਨੇ 'ਚ ਨਾ ਇਹ ਐਡੀ ਐਡੀਆਂ ਉੱਚੀਆਂ ਮੱਟੀਆਂ ਹੁੰਦੀਆਂ ਸੀਗੀਆਂ ਮਿੱਟੀ ਦੇ ਭਾਂਡਿਆਂ ਦੀਆਂ।
ਹਾਂਜੀ,
ਅਸੀਂ ਆਪ ਵੇਖੀਆਂ ਦਾਦੀ ਆਪਣੀ ਦੀਆਂ। ਇਹਦਾ ਵੀ ਇਲਾਜ ਹੋ ਸਕਦਾ ਵਾ।
ਕਿਹੜਾ ਉੱਤੋਂ ਕੁਝ ਕਰਨਾ ਕੀ?
ਇਹ ਜਿੱਦਾਂ ਅਸੀਂ ਰੇਤੀ ਲੈ ਕੇ ਨਾ ਉਹਨੇ ਇਦਾਂ ਥੋੜਾ ਹੌਲੀ ਹੌਲੀ ਘਸਾ ਘਸਾ ਕੇ ਨਾ ਤੇ ਆਹ ਇੱਕੋ ਜਿਹੇ ਹੋ ਜਾਂਦੇ ਆ ਵੈਸੇ।
ਹਾਂ, ਏਦਾਂ ਕਰ ਸਕਦੇ ਰੇਤੀ ਨਾਲ ਵੀ ਤੇ ਰੇਕ ਮਾਰਨਾ ਵੀ ਕਰ ਸਕਦੇ ਇਹਨਾਂ ਨੂੰ, ਕਿਉਂਕਿ ਮਿੱਟੀ ਆ, ਇਹਨਾਂ ਨੇ ਬਰਾਬਰ ਹੋ ਜਾਣਾ, ਹਨਾ।
ਹਾਂ।
ਹੂੰ।
ਉਦਾਂ ਕਰ ਲਾਂਗੇ ਆਪਾਂ। ਆਹ ਵਾਲਾ ਡੰਡਾ ਇਹ ਹੈਗਾ ਵਾ ਪੰਜਾਹਾਂ ਦਾ।
ਹੂੰ।
ਹਾਂ, ਠੀਕ ਆ।
ਚੱਲ ਇਹ ਭਾਰਾ ਬੜਾ ਹੀ ਡੰਡਾ ਤੇ ਮੇਰੇ ਕੋਲ ਨਾ ਕੁੱਟਿਆ ਨਹੀਂ ਜਾਂਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਬਾਹਾਂ ਥੱਕ ਜਾਂਦੀਆਂ।
ਆਹ ਸਗੋਂ ਵਧੀਆ ਸੀਗਾ।
ਇਹ ਛੋਟਾ ਵਾ, ਨਾਲੇ ਈਜ਼ੀਲੀ ਨਾ ਫੜਿਆ ਜਾਂਦਾ ਵਾ।
ਹੂੰ, ਉੱਥੇ ਬੜਾ ਕੁਝ ਹੁੰਦਾ ਹਨਾ, ਬੋਤਲਾਂ ਵੀ ਆਈਆਂ ਅੱਜ ਕੱਲ੍ਹ ਤੇ ਮਿੱਟੀ ਦੀਆਂ ਤੇ ਥਾਲੀਆਂ, ਗਲਾਸ।
ਮਿੱਟੀ ਦੇ ਭਾਂਡੇ ਤੇ ਬੜੇ ਆ ਉੱਥੇ। ਇੱਕ ਚੀਜ਼ ਰਹਿ ਗਈ ਹੁਣ, ਉਹ ਲਿਆਉਣੀ ਆ।
ਕੀ?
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 ਤੰਦੂਰ, ਹਨਾ।
ਹਾਂ।
ਤੰਦੂਰ ਦੀ ਵੀ ਰੀਝ ਹੈਗੀ ਆ, ਮੈਨੂੰ ਹੈਗੀ ਜ਼ਿਆਦਾ ਉਹਦੀ, ਮੰਮੀ ਨੂੰ ਵੀ ਹੈਗੀ ਆ।
ਹਾਂ,
ਤੇ ਹੁਣ ਤੰਦੂਰ ਲਿਆਵਾਂਗੇ ਆਪਾਂ, ਕੋਈ ਗੱਲ ਨਹੀਂ, ਫਿਰ ਤੰਦੂਰੀ ਰੋਟੀਆਂ ਵੀ ਲਾਇਆ ਕਰਾਂਗੇ, ਹੈ ਕਿ ਨਹੀਂ? ਸ਼ੌਂਕ ਪੂਰੇ ਕਰਨੇ ਚਾਹੀਦੇ ਬੰਦੇ ਨੂੰ।
ਹੂੰ।
ਤੇ ਕਿੱਦਾਂ ਦੇ ਲੱਗੇ ਫਿਰ ਤੁਹਾਨੂੰ ਭਾਂਡੇ ਮਿੱਟੀ ਵਾਲੇ? ਠੀਕ ਆ, ਹੁਣ ਜਲਦੀ ਇਹਨਾਂ ਦੇ ਵਿੱਚ ਆਪਾਂ ਕੋਈ ਰੈਸਪੀ ਜਿਹੜੀ ਆ ਤਿਆਰ ਕਰਕੇ ਤੇ ਤੁਹਾਡੇ ਰੂਬਰੂ ਕਰਾਂਗੇ।
ਇਹਦੇ ਵਿੱਚ ਪਹਿਲਾਂ ਕੋਈ ਮਿੱਠੀ ਚੀਜ਼ ਬਣਾਵਾਂਗੇ।
ਮਿੱਠੀ ਬਣਾਓ, ਖੱਟੀ ਬਣਾਓ।
ਜਦੋਂ ਜਦੋਂ ਭਾਂਡਾ ਨਵਾਂ ਲਿਆਈਦਾ ਨਾ, ਵਿੱਚ ਪਹਿਲਾਂ ਮਿੱਠੀ ਚੀਜ਼ ਬਣਾਈ ਦੀ ਹੈ।
ਹਾਂਜੀ, ਇਹਦੇ ਚ ਅਸੀਂ ਕੜਾਹ ਪ੍ਰਸ਼ਾਦ ਬਣਾ ਸਕਦੇ
ਹਾਂ, ਜਾਂ ਦੁੱਧ ਗਰਮ ਕਰ ਲਓ,
ਹਾਂ।
ਮਿੱਠੇ ਚਾਵਲ ਵੀ ਬਣਾ ਸਕਦੇ।
ਕੜਾਹ ਪ੍ਰਸ਼ਾਦ ਬਣਾਵਾਂਗੇ।
ਜਾਂ ਕੜਾਹ ਪ੍ਰਸ਼ਾਦ ਬਣਾਓ, ਜਾਂ ਦੁੱਧ ਗਰਮ ਕਰ ਲਓ, ਜਾਂ ਇਹਦੇ ਵਿੱਚ ਮਿੱਠੇ ਚੌਲ ਬਣਾ ਲਓ, ਹਨਾ।
ਚਲੋ ਠੀਕ ਆ, ਚਲ ਕੜਾਹ ਪ੍ਰਸ਼ਾਦ ਬਣਾਵਾਂਗੇ ਆਪਾਂ, ਠੀਕ ਆ, ਇਸ ਕੜਾਈ ਦੇ ਵਿੱਚ।
ਤਿੰਨ ਚਾਰ ਆਈਟਮਾਂ ਹੈਗੀਆਂ, ਉਹ ਬਣਾ ਲਓ।
ਤੇ ਇਹਨੂੰ ਕਰਨ ਇਹਨੂੰ ਇਹਦੇ ਵਿੱਚ ਕੀ ਕਰਨਾ?
ਕਿਉਂਕਿ
ਇਹਦੇ ਵਿੱਚ ਅਸੀਂ ਪਾਣੀ ਭਰ ਲਾਂਗੇ ਨਾ, ਧੋ ਧਾ ਕੇ ਚੰਗੀ ਤਰ੍ਹਾਂ, ਤੇ ਪਾਣੀ ਭਰ ਕੇ ਫਿਰ ਰੱਖਾਂਗੇ, ਚੋਂਦਾ ਚਾਂਦਾ ਨਹੀਂ ਕਿਤੇ, ਹਨਾ।
ਠੀਕ ਆ। ਹਾਂਜੀ, ਹਾਂ, ਚਲੋ ਠੀਕ ਆ ਜੀ, ਫਿਰ ਜੇ ਤੁਹਾਨੂੰ ਵਧੀਆ ਲੱਗੇ ਹੋਣਗੇ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਤੁਸੀਂ ਵੀ ਆਪਣੀ ਰਾਏ ਦਿਓ, ਠੀਕ ਆ, ਵੀ ਇਹਨਾਂ ਦੋਵਾਂ ਦੇ ਵਿੱਚ ਆਪਾਂ ਕੀ ਚੀਜ਼ ਬਣਾਈਏ। ਫਿਰ ਜਿਹੜੀ ਤੁਸੀਂ ਕਹੋਗੇ ਆਪਾਂ ਜਰੂਰ ਟਰਾਈ ਕਰਾਂਗੇ। ਇਹਦੇ ਵਿੱਚ ਤੇ ਦਾਲ ਹੀ ਬਣਾਉਣੀ ਆ, ਇਹ ਮੈਂ ਪਹਿਲਾਂ ਹੀ ਕਹਿ ਦਿੱਤਾ ਹਨਾ।
ਚੱਲ ਇੱਕ ਗੱਲ ਇਹ ਵੀ ਠੀਕ ਆ ਵੀ ਮੈਨੂੰ ਜਾਣਾ ਨਹੀਂ ਪੈਂਦਾ, ਮੈਨੂੰ ਚੀਜ਼ਾਂ ਘਰੇ ਮਿਲ ਜਾਂਦੀਆਂ।
ਹੋਰ ਐਵੇਂ ਗਰਮੀ ਇੰਨੀ, ਤੁਸੀਂ ਕੀ ਕਰਨਾ ਸੀ ਜਾ ਕੇ, ਹਨਾ ਵੀ? ਤੁਸੀਂ ਮੈਨੂੰ ਦੱਸਤਾ ਸੀ ਆਹ ਚੀਜ਼ਾਂ ਲਿਆਉਣੀਆਂ ਤੇ ਮੈਂ ਲਿਆਂਦੀਆਂ।
ਪੱਖੇ ਥੱਲੇ ਪੱਖੇ ਥੱਲੇ ਬਹਿ ਕੇ ਚੀਜ਼ਾਂ ਮਿਲ ਜਾਂਦੀਆਂ, ਹੋਰ ਕੀ ਚਾਹੀਦਾ ਵਾ।
ਤੇ ਇਹਦੇ ਵਿੱਚ ਵੀ ਦੱਸਿਓ, ਠੀਕ ਆ, ਕੀ ਬਣਾਉਣਾ ਵਾ, ਤੇ ਫਿਰ ਆਪਾਂ ਟਰਾਈ ਕਰਾਂਗੇ ਜਰੂਰ ਰੈਸਪੀ ਬਣਾਉਣ ਦੀ।
ਹੂੰ
ਤੇ ਬਾਕੀ ਠੀਕ ਆ ਜੀ ਫਿਰ।
ਹਾਂ, ਇੱਕ ਭੈਣ ਮੈਨੂੰ ਨੇ ਭੈਣ ਨੂੰ ਕੀਤਾ ਸੀ ਕਮੈਂਟ ਵੀ ਤੁਸੀਂ ਦਾਲ ਬਣਾਓ ਮਿਕਸ, ਤੇ ਮੈਂ ਦਾਲ ਉਦੋਂ ਦੀ ਤਾਂ ਨਹੀਂ ਬਣਾਈ।
ਹਾਂਜੀ, ਅੱਛਾ, ਮਿਕਸ ਦਾਲ।
ਆਹੋ, ਵੀ ਮਤਲਬ ਜਿੱਦਾਂ ਗੁਰਦੁਆਰੇ ਵਰਗੀ ਦਾਲ ਹੁੰਦੀ, ਚਲੋ ਗੁਰਦੁਆਰੇ ਵਰਗੀ ਬਣਾ ਤਾਂ ਨਹੀਂ ਸਕਦੇ ਆਪਾਂ, ਤੇ ਚਲੋ ਟਰਾਈ ਤੇ ਕਰਾਂਗੇ ਹੀ।
ਅੱਛਾ ਅੱਛਾ, ਠੀਕ। ਹਾਂਜੀ ਹਾਂਜੀ, ਨਹੀਂ ਜ਼ਰੂਰ ਜ਼ਰੂਰ, ਉੱਥੇ ਤੇ ਹਨਾ ਪਰਮਾਤਮਾ ਦੇ ਘਰ ਜਿਹੜੀ ਚੀਜ਼ ਬਣ ਜਾਂਦੀ ਆ ਉਹ ਜੀ।
ਤੇ ਹਾਂ, ਕਹਿੰਦੇ ਵੀ ਸਾਨੂੰ ਕਹਿੰਦੇ ਸੀ ਦਾਲ ਬਣਾ ਕੇ ਦੱਸੋ, ਤੇ ਮੈਂ ਇਹਦੀ ਵੇਟ ਕਰਨ ਡਈ, ਮੈਂ ਤਾਂ ਨਹੀਂ ਦਾਲ ਬਣਾਈ।
ਹਾਂ ਚੱਲ ਫਿਰ ਸਭ ਤੋਂ ਪਹਿਲਾਂ ਇਹਦਾ ਦਾਲ ਦਾ ਵਲੋਗ ਆਊ, ਠੀਕ ਆ, ਤੇ ਇਹਦੇ ਵਿੱਚ ਆਪਾਂ ਦਾਲ ਬਣਾਵਾਂਗੇ, ਫਿਰ ਬਾਕੀ ਉਹ ਵੇਖਾਂਗੇ, ਠੀਕ ਆ।
ਹਾਂ,
ਇਹਦੇ ਵਿੱਚ ਆਪਾਂ ਕੁੱਲੜ ਪੀਜ਼ਾ ਬਣਾਵਾਂਗੇ। ਇਹ ਇਹ ਜਿਹੜੀ ਆ ਇਹ ਰੈਸਪੀ ਮੇਰੀ ਤੇ ਅਮਨ ਦੀ ਆ, ਇਹਦੇ ਵਿੱਚ ਮੈਂ ਤੇ ਅਮਨ ਨੇ ਟਰਾਈ ਕਰਨਾ, ਹਨਾ ਅਮਨ?
ਉਹ ਭੈਣ ਕਹਿੰਦੀ ਵੀ ਮੈਂ ਨਹੀਂ ਹੁਣ ਕਮੈਂਟ ਕਰਨਾ ਹੁਣ ਤੁਸੀਂ, ਮੈਂ ਬੜੀ ਵਾਰੀ ਕਹਿਤਾ ਦਾਲ ਦਾ।
ਹੂੰ
ਬਾਕੀ ਪਤਾ ਕੀ ਗੱਲ ਆ, ਤੁਸੀਂ ਤੇ ਚਲੋ ਨਾ ਕਮੈਂਟ ਕਰਦੇ ਆ, ਚਲੋ ਵਧੀਆ ਵਾ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਦਿੰਦੇ ਆ, ਪਰ ਫਿਰ ਸਾਨੂੰ ਵੀ ਟਾਈਮ ਚਾਹੀਦਾ ਨਾ ਇਹ ਚੀਜ਼ ਕਰਨ ਨੂੰ।
ਤੇ
ਹੁਣ ਤੁਸੀਂ ਜਦੋਂ ਕਿਹਾ ਵਾ ਹਨਾ ਇਸ ਚੀਜ਼ ਦੇ ਵਿੱਚ ਬਣਾਓ, ਤੇ ਫਿਰ ਸਾਨੂੰ ਇਹ ਲਿਆਉਣੀ ਪੈਣੀ ਜਾ ਕੇ, ਫਿਰ ਲਿਆ ਕੇ ਬਣਾਉਣੀ ਜੋ ਕੁਝ ਕਰਨਾ ਹਨਾ।
ਹੂੰ।
ਨਾਲੇ ਜਿੱਦਣ
ਹੋਰ ਵੀ ਕੰਮ ਹੈਗੇ ਸਾਡੇ ਵੀ, ਮਤਲਬ ਕਿਤੇ ਹੋਰ ਜਾਣਾ ਪੈ ਜਾਂਦਾ, ਹੁਣ ਵੀਡੀਓ ਵਿੱਚ ਸੀਨ ਆ ਜਾਂਦਾ, ਉੱਧਰ ਜਾਈਦਾ, ਗਰਮੀ ਵੀ ਬੜੀ ਆ, ਆਪਣਾ ਵੀ ਕਰੀਦਾ ਵਾ, ਇਹਦੇ ਕਰਕੇ ਥੋੜਾ ਡਿਲੇ ਕਰ ਹੋ ਸਕਦਾ ਵਾ, ਤੇ ਚਲੋ ਵੇਟ ਵੀ ਕਰ ਲਿਆ ਕਰੋ ਤੁਸੀਂ ਹਨਾ।
ਨਾਲੇ ਕਿਸੇ ਵੇਲੇ ਕੋਈ ਚੀਜ਼ ਬਣਾਈ ਹੁੰਦੀ ਆ, ਫਿਰ ਦੁਬਾਰਾ ਖਾਣ ਨੂੰ ਦਿਲ ਵੀ ਨਹੀਂ ਨਾ ਕਰਦਾ।
ਹਾਂਜੀ, ਦਿਲ ਨਹੀਂ ਕਰਦਾ। ਚਲੋ ਠੀਕ ਆ ਜੀ, ਜੇ ਤੁਹਾਨੂੰ ਇਹ ਵਾਲਾ ਵਲੋਗ ਵਧੀਆ ਲੱਗਾ ਹੋਊਗਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਸ ਜਲਦੀ ਮਿਲਦੇ ਆ ਤੁਹਾਨੂੰ ਕਿਸੇ ਰੈਸਪੀ ਦੇ ਨਾਲ, ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੋਗ ਵੇਖਣ ਦਾ, ਤੇ ਵੇਟ ਕਰਿਓ ਫਿਰ ਨੈਕਸਟ ਵਲੋਗ ਦੀ। ਬਾਏ ਬਾਏ ਜੀ ਸਾਰਿਆਂ ਨੂੰ।